ਗੋਲਡ ਉਹਦੇ ਵਿੱਚ।
ਗੋਲਡ ਤਾਂ ਸਾਰਾ ਗੋਲਡ
ਇਸ ਲੋਕਰ ਚ।
ਤੇ ਇਹ 'ਚ ਪੈਸੇ?
ਇਸ ਪੈਸੇ ਸੀ। ਪੈਸੇ ਅੰਦਰ ਵੀ ਸੀ।
ਉਹਦੇ ਵਿੱਚ ਵੀ ਸੀਗੇ।
ਹਾਂ, ਉਹ ਵੀ ਚੱਕੇ ਗਏ। ਤਿੰਨ ਚਾਰ ਹਜ਼ਾਰ ਅੰਦਰੋਂ ਚੱਕੇ ਗਏ, 12,000 ਵਿੱਚੋਂ ਚੱਕੇ ਗਏ।
12,000 ਰੁਪਏ, ਬਾਕੀ ਪੈਸੇ ਤੇ ਗੋਲਡ ਹੈ ਜੀ।
ਰੁਕ ਜੋ ਗਿਰ
ਹਾਂ।
ਇਹ ਚ ਗੋਲਡ
ਇਹ ਦੋਨਾਂ ਚ ਸੀ। ਇੱਕ ਪਰਸ ਸੀਗਾ, ਪਰਸ ਥੋੜਾ ਥੋੜਾ ਬਹੁਤ ਸਮਾਨ ਸੀ ਮੇਰਾ, ਜਿਵੇਂ ਵਾਲੀ ਵਗੈਰਾ ਹੋ ਗਈਆਂ, ਉਹ ਸੀਗੀਆਂ, ਚਾਂਦੀ ਚੁੰਦੀ ਸੀ, ਉਹਦੇ ਵਿੱਚ ਸਾਰਾ ਸਮਾਨ ਤੋਂ ਲੈ ਕੇ
ਬਸ ਕੱਲਾ ਛੇੜੇ ਹੀ ਆ।
ਇਹ ਚ ਦੋ ਰਿੰਗਾਂ ਪਈਆਂ।
ਮੈਂ ਐਸਆਈ ਸੁਖਵਿੰਦਰ ਸਿੰਘ, ਥਾਣਾ ਸਿਟੀ।
ਸਰ, ਇੱਕ ਪੁਰਾਣੇ ਸਿਨੇਮੇ ਕੋਲ ਚੋਰੀ ਹੋਈ ਹੈ, ਕੀ ਗੱਲਬਾਤ ਹੈ ਵੀ ਕਿੰਨੇ ਦੀ ਚੋਰੀ ਹੋਈ ਹੈ?
ਇਹ ਜਿਹੜਾ ਮਕਾਨ ਮਾਲਕ ਨੇ ਟਿੰਕੂ ਪੁੱਤਰ ਸੋਹਣ ਲਾਲ, ਇਹ ਯਾਤਰਾ ਤੇ ਹੋਈ ਸ਼ਾਮ ਖਾਟੂ। ਇਹ ਪਿੱਛੋਂ ਘਰ ਇਹਨਾਂ ਦਾ ਖਾਲੀ ਸੁੰਨਾ ਸੀ, ਜਿੰਦਾ ਵਗੈਰਾ ਲੱਗਿਆ ਸੀ ਘਰ। ਘਰ ਦੇ ਵਿੱਚ ਜਿਹੜਾ ਸਮਾਨ ਉਹਨਾਂ ਦੇ ਦੱਸਣ ਦਾ 15 ਤੋਂ 20 ਤੋਲੇ ਸੋਨਾ ਕਹਿੰਦੇ ਆ, 50,000 ਰੁਪਇਆ ਨਗਦੀ। ਜਿਹਦੇ ਸੰਬੰਧੀ ਉਹਨਾਂ ਦਾ ਅਸੀਂ ਸਟੇਟਮੈਂਟ ਲਿਖ ਕੇ ਕਾਰਵਾਈ ਅਮਲ ਚ ਲਿਆਵਾਂਗੇ। ਸਾਰੀ ਤਫਤੀਸ਼ ਜਾਰੀ ਆ, ਉਹਦਾ ਸੀਸੀਟੀਵੀ ਫੁਟੇਜ ਦੇਖਦੇ ਆ, ਕੈਮਰੇ ਕੂਮਰੇ ਚੈੱਕ ਕਰਕੇ ਬੰਦੇ ਦੀ ਜਲਦੀ ਸ਼ਨਾਖਤ ਕਰਕੇ ਜਲਦੀ ਰਾਉਂਡ ਅਪ ਕੀਤਾ ਜਾਵੇ। ਪਰ ਸਾਡੀ ਆਮ ਜਨਤਾ ਤੇ ਨੂੰ ਠੀਕ ਆ, ਤਿਉਹਾਰਾਂ ਦੇ ਤੇ ਦਿਨ ਨੇ, ਜੇ ਕੋਈ ਯਾਤਰਾ ਤੇ ਜਾਂਦਾ ਉਹ ਆਪਣੇ ਘਰ ਦੀ ਸਾਂਭ ਸੰਭਾਲ ਤੇ ਜ਼ਿੰਮੇਵਾਰੀ ਸੁਣਾ ਕੇ ਦੇਵੇ। ਅੱਜ ਹਾਲਾਤ ਨਹੀਂ ਹੈ ਵਧੀਆ, ਇਹਦੇ ਕਰਕੇ ਥੋੜ੍ਹਾ ਜਿਹਾ ਦੁਨੀਆ ਨੂੰ ਉਹਨਾਂ ਦੀ ਵੀ ਗਲਤੀ ਆ, ਕਾਫੀ ਮਿਸਟੇਕ ਕਰ ਗਈ ਇਸ ਚੀਜ਼ ਤੇ। ਘਰ ਦੇ ਵਿੱਚ ਸਮਾਨ ਪਿਆ ਸੀ, ਆਖਰ ਉਹਨਾਂ ਨੂੰ ਵੀ ਦੇਣਾ ਚਾਹੀਦਾ ਸੀ ਕਿਸੇ ਨੂੰ ਰਿਸਪੌਂਸੀਬਲ ਹੋਣਾ ਚਾਹੀਦਾ। ਪਰ ਫਿਰ ਵੀ ਅਸੀਂ ਇਹਦੀ ਜਿਹੜੀ ਇਸ ਚੋਰੀ ਨੂੰ ਜਲਦੀ ਟਰੇਸ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਜੇਲ੍ਹ 'ਚ ਧੱਕਾਂਗੇ।
ਕੀ ਗੱਲਬਾਤ ਹੋਈ ਹੈ ਆਪਣੇ?
ਅਸੀਂ ਖਾਟੂ ਜੀ ਗਏ ਵੇ ਸੀਗੇ। ਅਸੀਂ ਪਰਸੋਂ ਸਵੇਰੇ 8:30 ਵਜੇ, ਅਸੀਂ 8:15 ਵਜੇ ਗਏ ਆ ਤੇ ਉਹ ਅਸੀਂ ਕਦੋਂ ਕੱਲ੍ਹ ਰਾਤ 11 ਕੁ ਵਜੇ ਮੁੜ ਕੇ ਆਏ ਵਾਪਸ। ਤੇ ਕਦੋਂ ਆ ਕੇ ਅੰਦਰ ਮੇਨ ਗੇਟ ਖੋਲ੍ਹਿਆ ਤੇ ਸਾਡੀ ਕਿਚਨ ਦਾ ਸ਼ੀਸ਼ਾ ਟੁੱਟਿਆ ਹੋਇਆ ਸੀਗਾ। ਤੇ ਕਦੋਂ ਉਦੋਂ ਬਾਅਦ ਅਸੀਂ ਅੰਦਰ ਕਮਰੇ 'ਚ ਵੜੇ ਤਾਂ ਸਾਡੀ ਅਲਮਾਰੀ ਦੇ ਕਿਹੜੇ ਗੋਲਡ ਦੇ ਹੁੰਦੇ ਆ ਡੱਬੇ, ਉਹ ਥੱਲੇ ਸਿੱਟੇ ਪਏ ਸੀਗੇ ਸਾਰਾ ਕੁਝ। ਤੇ ਮੇਰੀ ਮਿਸਿਜ ਭੱਜ ਕੇ ਬਾਹਰ ਆਈ, ਮੈਂ ਗੱਡੀ ਲਾ ਰਿਹਾ ਸੀਗਾ, ਕਹਿੰਦੇ ਵੀ ਚੋਰੀ ਹੋ ਗਈ, ਚੋਰੀ ਹੋ ਗਈ। ਜਦੋਂ ਅਸੀਂ ਆ ਕੇ ਦੇਖਿਆ ਤਾਂ ਸਾਰਾ ਸਮਾਨ ਹੀ ਗੋਲਡ ਸੀਗਾ, ਕੁਝ ਵੀ ਨਹੀਂ ਹੈਗਾ ਮਿਲਿਆ।
ਕਿੰਨੇ ਕੁ ਦਾ ਸੋਨਾ ਸੀਗਾ?
ਸੋਨਾ ਹੈਗਾ ਸੀ ਮਤਲਬ ਕਿ 24-25 ਤੋਲੇ ਹੈਗਾ ਸੀਗਾ ਤੇ ਕੈਸ਼ ਸੀਗਾ 50-60 ਹਜ਼ਾਰ ਰੁਪਈਆ ਕੈਸ਼ ਪਿਆ ਸੀਗਾ, ਉਹ ਵੀ ਸਾਰਾ ਕੁਝ ਚੱਕਿਆ ਗਿਆ। ਤੇ ਆ ਕੇ ਬੰਦਾ ਪਤਾ ਨਹੀਂ ਲੱਗ ਰਿਹਾ ਸਾਨੂੰ ਵੀ ਬੰਦਾ ਕੋਈ ਭੇਤੀ ਹੋ ਸਕਦਾ ਅੰਦਰੋਂ ਕੋਈ ਹੋਰ ਸਾਡੀ ਚੀਜ਼ ਨਹੀਂ ਛੇੜੀ, ਕੱਲੀ ਇੱਕ ਨਵਾਰੀ ਨੂੰ ਸਾਡੇ ਨੂੰ ਛੇੜ ਖਾਨੀ ਹੋਈ ਆ। ਇਹਦੇ ਵਿੱਚ ਹੀ ਸਾਰਾ ਕੁਝ ਪਿਆ ਸੀ ਤੇ ਇਹ 'ਚ ਹੀ ਛੇੜਿਆ।
ਕੀ ਮੰਗ ਕਰਦੇ ਹੋ ਜੀ?
ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਸਾਡੀ ਸਾਰੀ ਉਮਰ ਦੀ ਪੂੰਜੀ ਸੀ, ਵੀ ਉਹਨੂੰ ਕਵਰ ਕੀਤਾ ਜਾਵੇ।
ਇਹ ਆਸੇ-ਪਾਸੇ ਕੋਈ ਸੀਸੀਟੀਵੀ ਕੈਮਰੇ ਹੈ?
ਹਾਂਜੀ, ਗਲੀ ਦੇ ਵਿੱਚ ਲੱਗੇ ਹੋਏ ਆ, ਅੱਗੇ ਲੱਗੇ ਹੋਏ ਨੇ, ਇੱਧਰ ਗਲੀ 'ਚ ਮਤਲਬ ਕਿ ਹੈਗੇ ਆ ਸਾਰੇ, ਮਤਲਬ ਕਿ ਥੋੜੇ ਦੂਰ ਦੂਰ ਨੇ ਕੈਮਰੇ, ਸਾਰੇ ਕਿਤੇ ਹੈਗੇ ਆ।
ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਪੁਲਿਸ ਰਾਤ ਵੀ ਆਈ ਸੀਗੀ ਤੇ ਹੁਣ ਵੀ ਆਏ ਆ, ਉਹ ਆਪਣੀ ਦੇਖ ਰਹੇ ਆ, ਕਾਰਵਾਈ ਕਰ ਰਹੇ ਨੇ।
ਘਟਨਾ ਵਾਪਰੀ ਪੂਰੀ, ਕਿੱਥੇ ਵਾਪਰੀ ਹੈ?
ਅਸੀਂ ਸਰ, ਮੇਰਾ ਬ੍ਰਦਰ, ਮੇਰਾ ਨਾਮ ਹੈਗਾ ਰੋਹਿਤ ਹੈ ਜੀ।
ਕੀ ਨਾਮ ਹੈ ਜੀ?
ਅਸੀਂ ਬਾਹਰ ਗਏ ਹੋਏ ਸੀ, ਮੇਰਾ ਬ੍ਰਦਰ ਖਾਟੂ ਸ਼ਾਮ ਗਿਆ ਹੋਇਆ ਸੀ, ਮੈਂ ਨੈਣਾ ਦੇਵੀ ਗਿਆ ਹੋਇਆ ਸੀ। ਜਦੋਂ ਅਸੀਂ ਵਾਪਸ ਆਏ, ਸਾਡੇ ਘਰ ਦਾ ਸ਼ੀਸ਼ਾ ਬਾਹਰਲਾ ਟੁੱਟਿਆ ਹੋਇਆ ਸੀ। ਸਾਡੇ ਅੰਦਰੋਂ ਸਿੱਧੀ ਅਲਮਾਰੀ ਦੇ ਹੱਥ ਤੋੜ ਕੇ ਸਾਰੇ ਗੋਲਡ ਵਗੈਰਾ, ਪੈਸੇ ਵਗੈਰਾ ਸਾਰਾ ਨਕਦੀ ਲੈ ਚੁੱਕੇ ਨੇ।
ਕਿੰਨਾ ਕੁ ਗੋਲਡ ਸੀ?
ਗੋਲਡ ਹੈਗਾ ਸੀ 22 25 ਤੋਲੇ ਹੈਗਾ ਸੀ।
ਕੈਸ਼?
ਕੈਸ਼ ਵੀ ਹੈਗਾ ਸੀ 25 30 30 40 ਹਜ਼ਾਰ ਰੁਪਇਆ।
ਕਿੰਨੇ ਵਜੇ ਦੀ ਘਟਨਾ ਪਤਾ ਲੱਗਾ ਤੁਹਾਨੂੰ?
ਸਾਨੂੰ ਐ ਸੀ, ਅਸੀਂ ਤਾਂ ਸ਼ਨੀਵਾਰ ਨੂੰ ਚਲੇ ਗਏ ਸੀ ਤੇ ਅਸੀਂ ਰਾਤ ਨੂੰ ਆਏ ਆ। ਮੈਂ 10 11 ਵਜੇ ਆਇਆ, ਇਹ ਵੀ 11 ਕੁ ਵਜੇ ਆਇਆ। ਸਾਨੂੰ ਆ ਕੇ ਪਤਾ ਲੱਗਿਆ ਰਾਤ ਨੂੰ ਆ ਕੇ।
ਕਿੰਨੇ ਕੁ ਵਜੇ ਦੀ ਘਟਨਾ?
ਰਾਤ ਨੂੰ ਆ ਕੇ ਸਾਨੂੰ 11 ਕੁ ਵਜੇ ਪਤਾ ਲੱਗਿਆ ਸਾਡੇ ਘਰ ਦਾ।
ਮੌਕੇ ਤੇ ਪੁਲਿਸ ਪਹੁੰਚੀ?
ਮੌਕੇ ਤੇ ਪੁਲਿਸ ਸਵੇਰੇ ਆ ਕੇ ਪਹੁੰਚੀ ਹੈ ਜੀ।
ਅੱਛਾ, ਪਹਿਲਾਂ ਪੁਲਿਸ ਨਹੀਂ ਪਹੁੰਚੀ?
ਨਹੀਂ।
ਪ੍ਰਸ਼ਾਸਨ ਕੀ ਮੰਗ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ ਮੰਗ ਇਹੀ ਕਰਦੇ ਆ ਕਿ ਸਾਡਾ ਸਮਾਨ ਸਾਨੂੰ ਵਾਪਸ ਕੀਤਾ ਜਾਵੇ। ਮਿਹਨਤ ਨਾਲ ਕੀਤਾ ਹੋਇਆ, ਸਾਰੀ ਉਮਰ ਦੀ ਕਮਾਈ ਹੈ ਸਾਡੀ, ਸਾਨੂੰ ਸਾਰਾ ਸਮਾਂ।